ਸੋ ਰਿਸ਼ਤਿਆਂ ਨੂੰ ਤਾਰ-ਤਾਰ ਕਰਦੀ ਇੱਕ ਹੋਰ ਹੈ ਜਿਹੜੀ ਖਬਰ ਸਾਹਮਣੇ ਆ ਰਹੀ ਹੈ, ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਕਲਯੁਗੀ ਸੌਤੇਲੇ ਪਿਓ ਨੇ ਦਰਿੰਦਗੀ ਦੀਆਂ ਸਾਰੀਆਂ ਹੱਦਾਂ ਹੈ ਜਿਹੜੀਆਂ ਕੁੜੀ ਨਾਲ ਪਾਰ ਕਰ ਦਿੱਤੀਆਂ। ਦੱਸ ਦਈਏ ਕਿ 15 ਸਾਲ ਦੀ ਸੌਤੇਲੀ ਬੇਟੀ ਦੇ ਨਾਲ ਉਸ ਵਿਅਕਤੀ ਦੇ ਵੱਲੋਂ ਦੁਸ਼ਕਰਮ ਕੀਤਾ ਗਿਆ। ਪੁਲਿਸ ਨੇ ਸੌਤੇਲੇ ਪਿਤਾ ਨੂੰ ਗ੍ਰਿਫਤਾਰ ਕਰਕੇ ਦੋਹਾਂ ਦਾ ਮੈਡੀਕਲ ਕਰਵਾਇਆ ਹੈ। ਸੋ ਦੱਸ ਦਈਏ ਕਿ ਆਰੋਪੀ ਸੌਤੇਲੇ ਪਿਤਾ ਨੂੰ ਜਦ ਹਸਪਤਾਲ ਮੈਡੀਕਲ ਲਈ ਲਿਆਂਦਾ ਗਿਆ ਤਾਂ ਲੜਕੀ ਦੀ ਮਾਂ ਅਤੇ ਪਿੰਡ ਵਾਸੀਆਂ ਨੇ ਹਸਪਤਾਲ ਦੇ ਵਿੱਚ ਉਸ ਦੀ ਜੰਮ ਕੇ ਕੁੱਟਮਾਰ ਕੀਤੀ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਥਾਣਾ ਮਹਿਣਾ ਪੁਲਿਸ ਨੇ ਇੱਕ ਸੌਤੇਲੇ ਪਿਤਾ ਨੂੰ ਹੈ ਜਿਹੜਾ ਨਾਬਾਲਗ ਬੇਟੀ ਨਾਲ 3 ਸਾਲ ਤੱਕ ਗਲਤ ਕੰਮ ਕਰਨ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਹੈ। ਜੀ ਹਾਂ, 3 ਸਾਲ ਤੱਕ ਇਹ ਵਿਅਕਤੀ ਉਸ ਲੜਕੀ ਦੇ ਨਾਲ, ਉਸ ਨਾਬਾਲਗ ਬੇਟੀ ਦੇ ਨਾਲ ਗਲਤ ਕੰਮ ਕਰਦਾ ਰਿਹਾ। ਜਾਂਚ ਅਧਿਕਾਰੀ ਨੇ ਦੱਸਿਆ ਹੈ ਕਿ ਮੋਗਾ ਜ਼ਿਲ੍ਹੇ ਦੀ ਰਹਿਣ ਵਾਲੀ 15 ਸਾਲਾ ਪੀੜਤਾ ਨੇ ਆਪਣੇ ਬਿਆਨ ਦੇ ਵਿੱਚ ਦੋਸ਼ ਲਾਇਆ ਹੈ ਕਿ ਕੁਝ ਸਾਲ ਪਹਿਲਾਂ ਹੀ ਉਸ ਦੀ ਮਾਂ ਨੇ ਦੂਜੇ ਵਿਅਕਤੀ ਨਾਲ ਵਿਆਹ ਕਰ ਲਿਆ ਸੀ, ਦੂਜਾ ਵਿਆਹ ਕੀਤਾ ਸੀ। ਉਸ ਸਮੇਂ ਉਹ 13 ਸਾਲ ਦੀ ਸੀ। ਲਗਭਗ 3 ਸਾਲ ਪਹਿਲਾਂ ਉਸ ਦੀ ਮਾਂ ਦਾ ਫਰੀਦਕੋਟ ਦੇ ਸਰਕਾਰੀ ਹਸਪਤਾਲ ਵਿੱਚ ਆਪਰੇਸ਼ਨ ਹੋਇਆ ਸੀ। ਮਾਂ ਹਸਪਤਾਲ ਵਿੱਚ 3 ਦਿਨ ਭਰਤੀ ਰਹੀ। ਇਸ ਤੋਂ ਬਾਅਦ ਉਹ ਇੱਕ ਕਰੀਬੀ ਰਿਸ਼ਤੇਦਾਰ ਦੇ ਘਰ ਰਹਿਣ ਚਲੇ ਗਈ। ਇਸ ਦੌਰਾਨ ਉਸ ਦੇ ਸੌਤੇਲੇ ਪਿਓ ਨੇ ਹੈ ਜਿਹੜਾ ਮੌਕਾ ਦੇ ਕੇ ਕਈ ਦਿਨਾਂ ਤੱਕ ਉਸ ਨਾਲ ਗਲਤ ਕੰਮ ਕੀਤਾ ਹੈ। ਨਹੀਂ ਨਹੀਂ, ਪਿਛਲੇ 3 ਸਾਲ ਤੋਂ ਲਗਾਤਾਰ ਉਸ ਨਾਲ ਅਜਿਹਾ ਕਰ ਰਿਹਾ ਹੈ। ਹੁਣ ਜਦ ਉਸ ਨੂੰ ਕਾਫੀ ਤਕਲੀਫ ਹੋਣ ਲੱਗੀ ਤਾਂ ਉਸ ਨੂੰ ਸਮਝ ਆ ਰਿਹਾ ਸੀ ਕਿ ਉਸ ਨਾਲ ਕੁਝ ਗਲਤ ਹੋ ਰਿਹਾ ਹੈ। ਪੀੜਤਾ ਨੇ ਇਸ ਸਬੰਧ ਵਿੱਚ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਅਤੇ ਪਿੰਡ ਵਾਲਿਆਂ ਨੇ ਉਸ ਵਿਅਕਤੀ ਦੀ ਹਸਪਤਾਲ ਵਿੱਚ ਜੰਮ ਕੇ ਕੁੱਟਮਾਰ ਵੀ ਕੀਤੀ, ਪਰ ਪੁਲਿਸ ਉਸ ਨੂੰ ਬਚਾ ਕੇ ਸਾਈਡ ਤੇ ਲੈ ਗਈ।
ਮੇਰੇ ਹਸਬੈਂਡ ਵੱਲੋਂ ਸਰ ਮੇਰੀ ਸੈਕੰਡ ਮੈਰਿਜ ਹੋਈ। ਮੈਂ ਆਪਣੀ ਬੇਟੀ ਨੂੰ ਲੈ ਕੇ ਇੱਥੇ ਆਈ ਸੀ ਨਾਲ, ਪਹਿਲੇ ਹਸਬੈਂਡ ਤੋਂ ਸੀਗੀ ਮੇਰੀ ਬੇਟੀ। ਇਹਨਾਂ ਨੇ ਮੇਰੀ ਬੇਟੀ ਨਾਲ ਗਲਤ ਕੰਮ ਕੀਤਾ ਜੀ।
ਤੁਹਾਨੂੰ ਕਦੋਂ ਪਤਾ ਲੱਗਿਆ?
ਸਾਨੂੰ ਪਰਸੋਂ ਚੌਥੇ ਪਤਾ ਲੱਗਿਆ ਸੀਗਾ ਜੀ, ਪਰਸੋਂ ਕੰਪਲੀਟ ਹੋਈ ਆ, ਗੁੜੀਆਂ ਨੇ ਕੰਪਲੀਟ ਕੀਤੀ ਹੈ ਜੀ।
ਕੀ ਕਿਹਾ ਕਿ ਕੁੜੀ ਨੇ ਤੁਹਾਨੂੰ?
ਹਾਂਜੀ।
ਕੁੜੀ ਨੇ ਕੀ ਕਿਹਾ ਤੁਹਾਨੂੰ?
ਗੁੜੀਆਂ ਨੇ ਕਿਹਾ ਕਿ ਮੇਰੇ ਨਾਲ ਗਲਤ ਕੰਮ ਕਰਦੇ ਆ।
ਤੇ ਕੋਈ ਡਰਾਉਂਦਾ ਧਮਕਾਉਂਦਾ ਵੀ ਸੀਗਾ ਜੀ ਫਿਰ?
ਹਾਂਜੀ, ਉਹ ਕਹਿੰਦੇ ਮੈਨੂੰ ਕਹਿੰਦੇ ਸੀ ਜੇ ਤੂੰ ਆਪਦੀ ਮੰਮੀ ਨੂੰ ਦੱਸਿਆ ਜਾਂ ਕਿਸੇ ਨੂੰ ਵੀ ਦੱਸਿਆ, ਮੈਂ ਤੈਨੂੰ ਗਲਾ ਘੁੱਟ ਕੇ ਮਾਰ ਦੂੰ, ਨਾਲੇ ਤੇਰੀ ਮੰਮੀ ਨੂੰ, ਮੈਨੂੰ ਫਾਂਸੀ ਹੋ ਜਾਊਗੀ, ਆਪਣਾ ਘਰ ਖਰਾਬ ਹੋ ਜਾਊਗਾ।
ਉਹ ਕੁਆਰਾ ਸੀ?
ਨਹੀਂ।
ਹਾਂਜੀ, ਪਹਿਲਾਂ ਉਹ ਕੁਆਰਾ ਸੀ, ਇੱਥੇ ਆ ਕੇ ਮੇਰੇ ਬੇਟਾ ਹੋਇਆ ਇਹਨਾਂ ਤੋਂ।
ਤੇ ਕਿੰਨੇ ਚਿਰ ਹੋਇਆ ਤੁਹਾਡੇ ਵਿਆਹ ਨੂੰ?
13 ਸਾਲ ਹੋ ਗਏ ਜੀ।
13 ਸਾਲ ਦੇ ਵਿੱਚ ਇਹਨੂੰ ਕਿੰਨੇ ਸਾਲ ਹੋ ਗਏ ਇਹ ਗਲਤ ਕੰਮ ਕਰਦੇ ਨੂੰ?
ਗੁੜੀਆ ਨੇ ਦੱਸਿਆ ਵੀਰ ਜੀ, ਕਹਿੰਦੀ 3 ਸਾਲ ਹੋ ਗਏ ਵੀ ਪਹਿਲਾਂ ਛੇੜਖਾਨੀਆਂ ਕਰਦਾ ਸੀਗਾ, ਹੁਣ ਮੇਰੇ ਨਾਲ ਗਲਤ ਕੰਮ ਕਰਦਾ ਸੀ। ਪਹਿਲਾਂ ਤਾਂ ਸੀ ਕਹਿੰਦੀ ਛੇੜਖਾਨੀ ਕਰਦਾ ਸੀ ਮੇਰੇ ਨਾਲ।
ਤੇ ਤੁਸੀਂ ਹੋਰ ਨਹੀਂ ਦੱਸਿਆ ਕਿਸੇ ਨੂੰ?
ਨਹੀਂ ਵੀਰ ਜੀ, ਮੈਨੂੰ ਗੁੜੀਆ ਨੇ ਦੱਸਿਆ। ਮੈਂ ਕਿਹਾ ਕੋਈ ਗੱਲ ਨਹੀਂ ਬੇਟਾ, ਆਪਾਂ ਇਹਨੂੰ ਪਹਿਲਾਂ ਫੜਦੇ ਆਂ ਵੀ ਕੀ ਕਰਦਾ, ਮੈਨੂੰ ਇਹਨੂੰ ਵੇਖਣ ਤੋਂ। ਮੈਂ ਪੁੱਛਿਆ ਵੀਰ ਜੀ, ਮੈਨੂੰ ਇਹਨਾਂ ਨੇ ਕੁੱਟਿਆ ਨਾਲੇ ਗਾਲਾਂ ਕੱਢੀਆਂ।
ਤੇ ਹੁਣ ਤੁਹਾਡੇ ਵੱਲੋਂ ਪੁਲਿਸ ਕੋਲੇ ਜਾਇਆ ਗਿਆ ਤੇ ਕੀ ਕੀ ਅਗਲੀ ਕਾਰਵਾਈ ਚਾਹੁੰਦੇ ਹੋ ਤੁਸੀਂ?
ਬਸ ਮੈਂ ਤਾਂ ਇਹ ਚਾਹੁੰਦੀ ਕਿ ਇਹਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਵੇ, ਕਿ ਕਿਹੜਾ ਹੋਰ ਕੋਈ ਪਿਓ ਨਾ ਇਹ ਕਰ ਸਕੇ, ਨਾ ਸਕਾ ਤੇ ਨਾ ਮਤਰੇਆ ਵੀ ਇਹਨੂੰ ਫਾਂਸੀ ਹੋਵੇ, ਇਹਨੂੰ ਸਜ਼ਾ ਹੋਵੇ, ਮੇਰੀ ਬੇਟੀ ਨੂੰ ਇਨਸਾਫ ਦਿਵਾਓ।
ਬਹੁਤ ਹੀ ਘਿਨਾਉਣੀ ਹਰਕਤ ਕੀਤੀ ਜਾਣੀ ਕਿ ਸਾਡੇ ਪਿੰਡ ਦੇ ਮੁੰਡੇ ਨੇ, ਜਾਣੀ ਕਿ ਪਿਓ ਹੀ ਬਣਿਆ ਸੀਗਾ, ਪਿਓ ਸੀਗਾ, ਮਤਰੇਈ ਉਹਦੀ ਕੁੜੀ ਸੀਗੀ ਪਿੱਛੋਂ, ਜਦੋਂ ਉਹਦਾ ਦੂਜਾ ਵਿਆਹ ਸੀ ਤੇ ਘਰ ਵਾਲੀ ਦਾ, ਤੇ 2 ਸਾਲਾਂ ਦੇ ਨਾਲ ਆਈ ਸੀ।
2 ਸਾਲਾਂ ਦੀ ਆਈ ਸੀ ਨਾਲ।
ਤੇ ਸਾਨੂੰ ਉਹਦਾ ਚਿਹਰਾ ਪਹਿਲਾਂ ਕਿਉਂ ਨਹੀਂ ਪਤਾ ਲੱਗਾ? ਸਾਨੂੰ ਪਤਾ ਲੱਗਾ, ਅਸੀਂ ਤਾਂ ਸਿਰਫ ਉਹਦੀ ਸਪੋਰਟ 'ਚ ਨਹੀਂ ਆਏ, ਕੁੜੀ ਦੀ ਸਪੋਰਟ 'ਚ ਆਏ ਆ ਵੀ ਉਹਨੂੰ ਜਿਹੜਾ ਦਰਿੰਦੇ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ, ਫਾਂਸੀ ਦੀ ਸਜ਼ਾ ਦਿਓ ਯਾਰ। ਜੇ ਸਾਨੂੰ ਮੌਕਾ ਮਿਲੇ ਅਸੀਂ ਵੱਢ ਦਿਆਂਗੇ ਚੌਂਕ 'ਚ ਖੜਾ ਕੇ ਉਹਨੂੰ, ਇਹੋ ਜਿਹੀ ਸਜ਼ਾ। ਕੁੜੀ ਆ 2 ਸਾਲ ਦੀ ਆਈ ਸੀ, 4 ਸਾਲ ਹੋ ਗਏ ਕੁੜੀ ਦਾ ਸ਼ੋਸ਼ਣ ਕਰਦੇ ਨੇ ਉਹਨੂੰ।
ਕਿੰਨੀ ਉਮਰ ਹੈ ਕੁੜੀ ਦੀ ਹੁਣ?
ਕੁੜੀ ਦੀ 15 ਸਾਲ ਉਮਰ।
15 ਸਾਲ ਦੀ।
ਹਾਂ, 4 ਸਾਲ ਹੋ ਗਏ ਉਹਨੂੰ।
ਲਗਭਗ 15 ਸਾਲ ਦੀ।
ਤੇ ਕੁੜੀ ਨੇ ਅਗਾਂਹ 112 ਨੰਬਰ ਤੇ ਕਾਲ ਕੀਤੀ ਚੰਡੀਗੜ੍ਹ, ਉੱਥੋਂ ਫਿਰ ਐਸਪੀ ਸਾਹਿਬ ਨੂੰ ਕਾਲ ਆਈ।
ਕੁੜੀ ਨੇ ਕਿਵੇਂ ਦੱਸਿਆ ਤੁਹਾਨੂੰ, ਕਿਵੇਂ ਪਤਾ ਲੱਗਿਆ?
ਐਸਪੀ ਸਾਹਿਬ ਨੇ ਕੱਲ੍ਹ ਭੇਜੇ ਸਾਡੇ ਐਸਐਸ ਸਾਹਿਬ ਮਹਿਣਾ ਸੀਗੇ ਹਰਵਿੰਦਰ ਸਿੰਘ ਮੰਡ, ਉਹਨਾਂ ਨੇ ਜਾ ਕੇ ਇਹਨੂੰ ਚੱਕ ਕੇ ਲੈ ਕੇ ਆਂਦਾ। ਬਾਅਦ 'ਚ ਸਾਨੂੰ ਜਦੋਂ ਗੱਲ ਦਾ ਪਤਾ ਲੱਗਾ, ਫੇਰ ਜਾਣ ਕੇ ਅਸੀਂ ਕਿਹਾ ਵੀ ਵੱਧ ਤੋਂ ਵੱਧ ਸਜ਼ਾ ਦਿਓ ਇਹਨੂੰ। ਸਾਰੀ ਪਿੰਡ ਦੀ ਪੰਚਾਇਤ, ਬਾਕੀ ਪਤੌਤੇ ਸੱਜਣ ਆਏ ਆ, ਤੇ ਅਸੀਂ ਇਹੀ ਕਰਦੇ ਆ ਵੀ ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਉਹ ਡਰਾਉਂਦਾ ਹੁੰਦਾ ਸੀ ਕੁੜੀ ਨੂੰ?
ਹਾਂ, ਕੁੜੀ ਨੂੰ ਡਰਾਉਂਦਾ, ਜੇ ਦੱਸਿਆ ਕਿਸੇ ਨੂੰ ਕਿ ਫਿਰ ਤੇਰੇ ਨਾਲ ਬਣ ਕੇ ਮੈਂ ਮਾਰ ਦੂੰ, ਗਲਾ ਘੁੱਟ ਗਿਆ ਕਰੂੰਗਾ। ਤੇ ਸੋ ਵੀਡੀਓ ਵੀ ਕੋਈ ਸਾਹਮਣੇ ਆਈ ਹੋਈ ਆ ਇੱਕ, ਤੇ ਵੀ ਇਹਨੂੰ ਦਿਖਾਉਣ ਯੋਗ ਨਹੀਂ ਵੀਡੀਓ।
ਕੰਮ ਕੀ ਕਰਦਾ ਉਹ?
ਕੰਮ ਟੇਲਰ ਦਾ ਕੰਮ ਕਰਦਾ ਜੀ, ਟੇਲਰ ਦਾ ਕੰਮ ਕਰਦਾ ਸੀਗਾ ਤੇ ਉਹ ਘਰ ਘੁਰ ਵੀ ਹੋਣੀ ਨੇ ਪਾਇਆ ਸੀਗਾ ਤੇ ਮਾਂ ਪਿਓ ਪਹਿਲਾਂ ਮਰੇ ਹੋਏ ਆ ਇਹਦੇ।
ਕਿੰਨੀ ਦੇਰ ਹੋ ਗਈ ਵਿਆਹ ਹੋਏ ਨੂੰ, ਜਿਹੜਾ ਦੂਜਾ ਵਿਆਹ ਹੋਇਆ ਨਾ?
13 ਸਾਲ ਹੋ ਗਏ ਵਿਆਹ ਹੋਏ ਨੂੰ।
ਤੇ ਕੀ ਕਹਿਣਾ ਚਾਹੋਗੇ ਇਸ ਬਾਰੇ ਤੁਸੀਂ?
ਸਾਰੇ ਖਰਾਬ ਹੋ ਗਏ।
ਕੀ ਕਹਿਣਾ ਚਾਹੋਗੇ?
ਮੈਂ ਬਸ ਪਰਮਾਤਮਾ ਰੱਬ ਨੂੰ ਬਣਾ ਪੈਂਦਾ ਮੈਂ ਕੁਛ ਨਹੀਂ ਉਹ ਮੂੰਹ ਦੀ ਗੱਡੀ ਆਪਣੀ।
ਹੋ ਗਈ। ਮੂਹਰਲੀ ਗੱਡੀ ਆਈ ਯਾਰ।
ਹੇ ਰੱਬਾ, ਹੇ ਰੱਬਾ।
ਤੇ ਗਲਤੀ ਮੰਨਦੇ ਹੋ ਆਪਦੀ? ਗਲਤੀ ਮੰਨਦੇ ਹੋ ਆਪਦੀ?
ਗਲਤੀ ਕੀਤੀ ਪਰ ਇੰਨੀ ਨਹੀਂ ਜਿੰਨੀ ਇਹ ਕਹਿੰਦੇ ਉਨੀ ਗਲਤੀ ਨਹੀਂ ਮੈਂ।
Ludhiana Live ਲਈ ਅਮਿਤ ਥਾਪੜ ਦੀ ਰਿਪੋਰਟ।